ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਆਮ ਹੋ ਚੁੱਕਿਆ, ਅਸੀਂ ਆਪਣਾ ਵਤਨ ਛੱਡ ਕੇ, ਆਪਣਾ ਮੁਲਕ ਛੱਡ ਕੇ ਦੂਸਰੇ ਮੁਲਕ ਜਾ ਰਹੇ ਹਾਂ, ਆਪਣੇ ਚੰਗੇ ਫਿਊਚਰ ਬਾਰੇ ਸੋਚ ਕੇ, ਚੰਗੇ ਮੁਸਤਕਬਿਲ ਦਾ ਸੋਚ ਕੇ ਕਿ ਉੱਥੇ ਜਾ ਕੇ ਸਾਡੇ ਮਾਮਲਾਤ ਜਿਹੜੇ ਨੇ ਉਹ ਬਹੁਤ ਬਿਹਤਰ ਹੋ ਜਾਣਗੇ। ਇੰਜ ਹੀ ਹੋਇਆ, ਇੱਕ ਭਾਰਤ ਦਾ ਨੌਜਵਾਨ ਆਪਣਾ ਚੰਗਾ ਮੁਸਤਕਬਿਲ ਸੋਚ ਕੇ ਰੂਸ ਦੇ ਅੰਦਰ ਗਿਆ ਤੇ ਉੱਥੇ ਜਾ ਕੇ ਉਹਦੇ ਨਾਲ ਕਿੰਜ ਦਾ ਸਲੂਕ ਹੋਇਆ, ਰੂਸ ਨੇ ਕਿਸ ਤਰ੍ਹਾਂ ਉਹਦੇ ਨਾਲ ਜ਼ਬਰਦਸਤੀ ਕੀਤੀ, ਉਹਨੂੰ ਯੂਕਰੇਨ ਦੇ ਨਾਲ ਜਿਹੜੀ ਜੰਗ ਹੋ ਰਹੀ ਹੈ ਕਿਸ ਤਰ੍ਹਾਂ ਇਨਵੋਲਵ ਕੀਤਾ, ਤੇ ਦੂਸਰੇ ਨੰਬਰ ਤੇ ਕੀ ਰੂਸ ਨੇ ਵੀ Khalistan ਨੂੰ ਤਸਲੀਮ ਕੀਤਾ ਹੈ, ਕੀ ਰੂਸ ਵੀ Khalsa raj ਜਿਹੜਾ ਕਾਇਮ ਹੋਣ ਜਾ ਰਿਹਾ ਹੈ ਉਹਦੇ 'ਚ Khalistan ਦੀ ਸਪੋਰਟ ਕਰ ਰਿਹਾ ਹੈ? ਕੀ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ
ਹਾਂ। ਐਸੀ ਲੜਾਈ ਜਿਹਨੇ ਨਾ ਸਿਰਫ ਇਹਨਾਂ ਦੋ ਮੁਲਕਾਂ ਨੂੰ ਬਲਕਿ ਦੁਨੀਆ ਭਰ ਦੇ ਜਿਹੜੇ ਦਰਜਨੋਂ ਮਮਾਲਿਕ ਨੇ ਨਾ, ਉਹਨਾਂ ਦੇ ਆਮ ਇਨਸਾਨਾਂ ਨੂੰ ਵੀ ਆਪਣੀ ਲਪੇਟ 'ਚ ਲੈ ਲਿਆ। ਇੱਕ ਭਾਰਤੀ ਨੌਜਵਾਨ ਦੀ ਹੈ ਜੋ ਆਪਣੇ ਖਾਬ ਪੂਰੇ ਕਰਨ ਵਾਸਤੇ ਰੂਸ ਗਿਆ ਸੀ ਔਰ ਹੁਣ ਯੂਕਰੇਨ ਦੀ ਕੈਦ ਵਿੱਚ। ਜਨਾਬੇ ਵਾਲਾ, ਯੂਕਰੇਨ ਦੀ ਫੌਜ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਉਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਜਿਹੜਾ ਭਾਰਤੀ ਕੈਦੀ ਹੈ, ਉਹਦਾ ਨਾਂ ਸਾਹਿਲ ਮੁਹੰਮਦ ਹੁਸੈਨ ਦੱਸਿਆ ਗਿਆ, ਕਾਫੀ ਥੱਕਿਆ ਹੋਇਆ, ਖੌਫਜ਼ਦਾ ਤੇ ਬਿਖਰਿਆ ਹੋਇਆ ਨਜ਼ਰ ਆਇਆ। ਸਿਰਫ ਇਹ 22 ਸਾਲ ਦਾ ਨੌਜਵਾਨ ਕਹਿੰਦਾ ਹੈ ਕਿ ਉਹ ਤਾਲੀਮ ਦੀ ਗਰਜ਼ ਨਾਲ ਰੂਸ ਗਿਆ ਸੀ, ਲੇਕਿਨ ਕਿਸਮਤ ਨੇ ਉਹਦੇ ਨਾਲ ਕੁਝ ਹੋਰ ਹੀ ਭਾਣਾ ਵਰਤ ਦਿੱਤਾ। ਉੱਥੇ ਉਹਦੇ ਉੱਤੇ ਮਨਸ਼ੀਆਤ ਦਾ ਮੁਕੱਦਮਾ ਚਲਾਇਆ ਗਿਆ ਔਰ 7 ਸਾਲ ਦੀ ਸਜ਼ਾ ਵੀ ਸੁਣਾ ਦਿੱਤੀ ਗਈ। ਫਿਰ ਇੱਕ ਦਿਨ ਰੂਸੀ ਹੁਕਾਮ ਨੇ ਉਹਨੂੰ ਇਹ ਪੇਸ਼ਕਸ਼ ਕੀਤੀ ਕਿ ਅਗਰ ਉਹ ਜੰਗ ਵਿੱਚ ਸ਼ਾਮਿਲ ਹੋ ਜਾਏ ਤੇ ਉਹਦੀ ਸਜ਼ਾ ਮਾਫ ਕਰ ਦਿੱਤੀ ਜਾਏ। ਵੀਡੀਓ ਵਿੱਚ ਉਹ ਕਹਿੰਦਾ ਹੈ ਕਿ ਮੈਂ ਲੜਨਾ ਨਹੀਂ ਚਾਹੁੰਦਾ, ਮੈਂ ਤਾਂ ਸਿਰਫ ਮਦਦ ਚਾਹਨਾ ਵਾਂ। ਮੈਂ ਰੂਸ ਵਾਪਸ ਨਹੀਂ ਜਾਣਾ ਚਾਹੁੰਦਾ, ਉੱਥੇ ਸੱਚ ਨਹੀਂ ਹੈਗਾ, ਬਿਹਤਰ ਹੈ ਕਿ ਮੈਂ ਇੱਥੇ ਜੇਲ੍ਹ ਕੱਟ ਲਵਾਂ, ਯਾਨੀ ਯੂਕਰੇਨ ਦੇ ਵਿੱਚ। ਇਹ ਜੁਮਲੇ ਕਿਸੇ ਆਮ ਕੈਦੀ ਦੇ ਨਹੀਂ ਲੱਗਦੇ, ਬਲਕਿ ਇਹ ਇੱਕ ਟੁੱਟੇ ਹੋਏ ਇਨਸਾਨ ਦੇ ਜੁਮਲੇ ਲੱਗਦੇ ਕਿ ਮੈਨੂੰ ਜੇਲ੍ਹ ਬਰਦਾਸ਼ਤ ਹੈ, ਮੈਂ ਵਾਪਸ ਰੂਸ ਨਹੀਂ ਜਾਣਾ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮੁ ਅਲੈਕੁਮ। ਨਾਜ਼ਰੀਨ, ਤੁਸੀਂ ਦੇਖ ਰਹੇ ਹੋ 360 ਡਿਜੀਟਲ Punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਅੱਜ ਵੀ ਸਿੱਧਾ ਵਲੌਗ ਹੀ ਸ਼ੁਰੂ ਕਰਦੇ ਹਾਂ। ਨਾਜ਼ਰੀਨ, ਰੂਸ ਤੇ ਯੂਕਰੇਨ ਦੀ ਜੰਗ, ਇਹ ਇੱਕ ਐਸੀ ਲੜਾਈ ਜਿਹਨੇ ਨਾ ਸਿਰਫ ਇਹਨਾਂ ਦੋ ਮੁਲਕਾਂ ਨੂੰ ਬਲਕਿ ਦੁਨੀਆ ਭਰ ਦੇ ਜਿਹੜੇ ਦਰਜਨੋਂ ਮਮਾਲਿਕ ਨੇ ਨਾ, ਉਹਨਾਂ ਦੇ ਆਮ ਇਨਸਾਨਾਂ ਨੂੰ ਵੀ ਆਪਣੀ ਲਪੇਟ 'ਚ ਲੈ ਲਿਆ। ਲੇਕਿਨ ਅੱਜ ਦੀ ਕਹਾਣੀ ਕੁਝ ਹੋਰ ਹੀ ਹੈ। ਇਹ ਕਿਸੇ ਰੂਸੀ ਜਾਂ ਯੂਕਰੇਨੀ ਸਿਪਾਹੀ ਦੀ ਨਹੀਂ ਹੈਗੀ, ਬਲਕਿ ਇੱਕ ਭਾਰਤੀ ਨੌਜਵਾਨ ਦੀ ਹੈ ਜੋ ਆਪਣੇ ਖਾਬ ਪੂਰੇ ਕਰਨ ਵਾਸਤੇ ਰੂਸ ਗਿਆ ਸੀ ਔਰ ਹੁਣ ਯੂਕਰੇਨ ਦੀ ਕੈਦ ਵਿੱਚ ਹੈ। ਹੁਣ ਸੋਚੋ ਉਹ ਕਿੱਦਾਂ, ਦੱਸਦੇ ਹਾਂ। ਜਨਾਬੇ ਵਾਲਾ, ਯੂਕਰੇਨ ਦੀ ਫੌਜ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਉਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਜਿਹੜਾ ਭਾਰਤੀ ਕੈਦੀ ਹੈ, ਉਹਦਾ ਨਾਂ ਸਾਹਿਲ ਮੁਹੰਮਦ ਹੁਸੈਨ ਦੱਸਿਆ ਗਿਆ। ਕਾਫੀ ਥੱਕਿਆ ਹੋਇਆ, ਖੌਫਜ਼ਦਾ ਤੇ ਬਿਖਰਿਆ ਹੋਇਆ ਨਜ਼ਰ ਆਇਆ। ਹੁਸੈਨ ਗੁਜਰਾਤ ਦੇ ਕਿਸੇ ਜ਼ਿਲ੍ਹੇ ਦਾ ਰਿਹਾਇਸ਼ੀ ਹੈ ਔਰ ਸਿਰਫ 22 ਸਾਲ ਦਾ ਹੈ। ਉਹ ਤਾਲੀਮ ਦੀ ਗਰਜ਼ ਨਾਲ ਰੂਸ ਗਿਆ। ਸਿਰਫ ਇਹ 22 ਸਾਲ ਦਾ ਨੌਜਵਾਨ ਕਹਿੰਦਾ ਹੈ ਕਿ ਉਹ ਤਾਲੀਮ ਦੀ ਗਰਜ਼ ਨਾਲ ਰੂਸ ਗਿਆ ਸੀ, ਲੇਕਿਨ ਕਿਸਮਤ ਨੇ ਉਹਦੇ ਨਾਲ ਕੁਝ ਹੋਰ ਹੀ ਭਾਣਾ ਵਰਤ ਦਿੱਤਾ। ਉੱਥੇ ਉਹਦੇ ਉੱਤੇ ਮਨਸ਼ੀਆਤ ਦਾ ਮੁਕੱਦਮਾ ਚਲਾਇਆ ਗਿਆ ਔਰ 7 ਸਾਲ ਦੀ ਸਜ਼ਾ ਵੀ ਸੁਣਾ ਦਿੱਤੀ ਗਈ। ਫਿਰ ਇੱਕ ਦਿਨ ਰੂਸੀ ਹੁਕਾਮ ਨੇ ਉਹਨੂੰ ਇਹ ਪੇਸ਼ਕਸ਼ ਕੀਤੀ ਕਿ ਅਗਰ ਉਹ ਜੰਗ ਵਿੱਚ ਸ਼ਾਮਲ ਹੋ ਜਾਏ ਤੇ ਉਹਦੀ ਸਜ਼ਾ ਮਾਫ ਕਰ ਦਿੱਤੀ ਜਾਏਗੀ। ਸੋਚੋ ਕਿ ਇੱਕ ਬੰਦਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ, ਇੱਕ ਬੰਦ ਨੌਜਵਾਨ ਜਿਹਨੂੰ ਆਪਣੀ ਜ਼ਿੰਦਗੀ ਵਾਪਸ ਪਾਉਣ ਦਾ ਲਾਲਚ ਦਿੱਤਾ ਗਿਆ, ਉਹਨੇ ਕੀ ਕਰਨਾ ਸੀ? ਜ਼ਾਹਿਰੀ ਗੱਲ ਹੈ, ਉਹਨੇ ਹਾਂ ਹੀ ਕਰਨੀ ਸੀ। ਨਾਜ਼ਰੀਨ, ਸਿਰਫ 16 ਦਿਨ ਦੀ ਤਰਬੀਅਤ ਤੋਂ ਬਾਅਦ ਉਹਨੂੰ ਮੈਦਾਨ ਜੰਗ ਵਿੱਚ ਭੇਜ ਦਿੱਤਾ ਜਾਂਦਾ ਹੈ ਕਿ ਉਹ ਵੀ ਇੱਕ ਯੂਕਰੇਨ ਦੇ ਮਹਾਜ਼ ਦੇ ਉੱਤੇ। ਇੱਕ ਐਸੇ ਇਨਸਾਨ ਦੀ ਕਹਾਣੀ ਹੈ ਜਿਹਨੇ ਸ਼ਾਇਦ ਖੁਦ ਵੀ ਨਹੀਂ ਉਹਨੂੰ ਇਲਮ ਸੀ ਇਸ ਚੀਜ਼ ਦਾ ਕਿ ਉਹ ਕਿਹਦੇ ਵਾਸਤੇ ਲੜਦਾ ਪਿਆ ਹੈ, ਕਿਉਂ ਲੜਦਾ ਪਿਆ ਹੈ, ਕਾਹਦੇ ਵਾਸਤੇ ਇਹ ਸਾਰਾ ਕੁਝ ਕਰਦਾ ਪਿਆ ਹੈ। ਬਹਰਹਾਲ, ਕੁਝ ਦਿਨਾਂ ਤੋਂ ਬਾਅਦ ਉਹਨੇ ਆਪਣੇ ਕਮਾਂਡਰ ਨਾਲ ਝਗੜਾ ਕੀਤਾ ਤੇ ਬੰਦੂਕ ਜਿਹੜੀ ਹੈ ਨਾ, ਉਹ ਜ਼ਮੀਨ ਤੇ ਰੱਖ ਦਿੱਤੀ ਤੇ ਜਨਾਬ ਯੂਕਰੇਨੀ ਫੌਜ ਦੇ ਅੱਗੇ ਹਥਿਆਰ ਪਾ ਦਿੱਤੇ। ਵੀਡੀਓ ਵਿੱਚ ਉਹ ਕਹਿੰਦਾ ਹੈ ਕਿ ਮੈਂ ਲੜਨਾ ਨਹੀਂ ਚਾਹੁੰਦਾ, ਮੈਂ ਤਾਂ ਸਿਰਫ ਮਦਦ ਚਾਹਨਾ ਵਾਂ। ਮੈਂ ਰੂਸ ਵਾਪਸ ਨਹੀਂ ਜਾਣਾ ਚਾਹੁੰਦਾ, ਉੱਥੇ ਸੱਚ ਨਹੀਂ ਹੈਗਾ, ਕੁਝ ਵੀ ਨਹੀਂ। ਬਿਹਤਰ ਹੈ ਕਿ ਮੈਂ ਇੱਥੇ ਜੇਲ੍ਹ ਕੱਟ ਲਵਾਂ, ਯਾਨੀ ਯੂਕਰੇਨ ਦੇ ਵਿੱਚ। ਇਹ ਜੁਮਲੇ ਕਿਸੇ ਆਮ ਕੈਦੀ ਦੇ ਨਹੀਂ ਲੱਗਦੇ, ਬਲਕਿ ਇਹ ਇੱਕ ਟੁੱਟੇ ਹੋਏ ਇਨਸਾਨ ਦੇ ਜੁਮਲੇ ਲੱਗਦੇ ਕਿ ਮੈਨੂੰ ਜੇਲ੍ਹ ਬਰਦਾਸ਼ਤ ਹੈ, ਮੈਂ ਵਾਪਸ ਰੂਸ ਨਹੀਂ ਜਾਣਾ। ਇਹ ਮਾਮਲਾ ਫਿਰ ਸਮਝ ਲਓ ਕਿ ਦੋ ਤਾਕਤਾਂ ਦੀ ਲੜਾਈ ਦਾ ਵੀ ਨਹੀਂ ਹੈਗਾ। ਹੁਣ ਜਨਾਬ, ਸਵਾਲ ਜਿਹੜਾ ਨਾ ਉੱਥੇ ਇਹ ਵੀ ਹੈ ਕਿ ਇੱਕ ਭਾਰਤੀ ਜਿਹੜਾ ਸ਼ਹਿਰੀ ਹੈ, ਉਹ ਰੂਸ ਦੀ ਜਿਹੜਾ ਨਾ ਉਹ ਫੌਜ ਵਿੱਚ ਕਿੱਦਾਂ ਪਹੁੰਚਿਆ? ਇਹ ਕੋਈ ਪਹਿਲਾ ਵਾਕਿਆ ਵੀ ਨਹੀਂ ਹੈਗਾ। ਭਾਰਤ ਨੇ ਖੁਦ ਇਸ ਚੀਜ਼ ਨੂੰ ਤਸਲੀਮ ਕੀਤਾ ਹੈ ਕਿ ਦਰਜਨੋਂ ਭਾਰਤੀ ਸ਼ਹਿਰੀ ਜਿਹੜੇ ਨੇ ਉਹ ਰੂਸ ਜਾਂਦੇ ਆ ਔਰ ਰੂਸ ਜਾ ਕੇ ਕਈ ਫੌਜ ਵਿੱਚ ਭਰਤੀ ਵੀ ਕੀਤੇ ਗਏ ਹੈ, ਕੁਝ ਮਾਰੇ ਗਏ ਹੈ, ਕੁਝ ਲਾਪਤਾ ਹੋ ਗਏ। ਉਹਨਾਂ ਵਿੱਚੋਂ ਕਈਆਂ ਨੂੰ ਮੁਲਾਜ਼ਮਤ ਜਾਂ ਤਾਲੀਮ ਦਾ ਝਾਂਸਾ ਦੇ ਕੇ ਜੰਗੀ ਮਹਾਜ਼ ਦੇ ਉੱਤੇ ਭੇਜ ਦਿੰਦੇ ਆ ਕੁਝ ਦਿਨ ਦੀ ਤਰਬੀਅਤ ਤੋਂ ਬਾਅਦ। ਜਿਹੜੇ ਲੋਕ ਰੂਸ ਗਏ ਰੋਜ਼ਗਾਰ ਜਾਂ ਤਾਲੀਮ ਵਾਸਤੇ, ਉਹ ਉਹੀ ਬੰਦੇ ਫਿਰ ਮੈਦਾਨ ਜੰਗ ਵਿੱਚ ਇਸਤੇਮਾਲ ਕੀਤੇ ਗਏ ਕਿ ਜੰਗ ਲੱਗੀ ਹੈ, ਮਰਦੇ ਮਰ ਜਾਣ। ਇਹੀ ਹੋ ਗਿਆ ਨਾ ਫਿਰ। ਇਹ ਸਿਰਫ ਰੂਸ ਦੀ ਜੰਗ ਨਹੀਂ ਰਹੀ ਫਿਰ। ਇਹ ਸਮਝ ਲਓ ਕਿ ਗਰੀਬ ਮੁਲਕਾਂ ਦੇ ਵਿੱਚ ਜਿਹੜੇ ਖੁਆਬ ਦੇਖਣ ਵਾਲੇ ਲੋਕ ਨੇ ਨਾ, ਜਿਹੜੇ ਦੂਜੇ ਮੁਲਕਾਂ 'ਚ ਜਾਂਦੇ ਆ ਤਾਲੀਮ ਦੀ ਗਰਜ਼ ਨਾਲ ਜਾਂ ਰੋਜ਼ਗਾਰ ਦੀ ਗਰਜ਼ ਨਾਲ, ਇਹ ਉਹਨਾਂ ਦੇ ਖੁਆਬ ਨੇ।
اوہ ایہہ نہیں چاہندے کہ ساڈے ہتھ دے وچ بندوقاں ہون، بہرحال ਬੰਦੂਕਾਂ ਫੜਾ ਦਿੱਤੀਆਂ ਜਾਂਦੀਆਂ۔ ਭਾਰਤ ਨੇ ਫਿਲਹਾਲ ਇਸ ਖਬਰ ਦੀ ਤਸਦੀਕ ਨਹੀਂ ਕੀਤੀ, ਮਗਰ ਵਜ਼ਾਰਤ ਖਾਰਜਾ ਨੇ ਆਖਿਆ ਹੈ ਕਿ ਜੀ ਉਹ ਮਾਮਲੇ ਦੀ ਤਹਿਕੀਕਾਤ ਕਰਨਗੇ, ਯਾਨੀ ਉਹੀ ਇੱਕ ਕਿਸਮ ਦਾ ਰਵਾਇਤੀ ਬਿਆਨ ਕਿ ਵੇਖਾਂਗੇ, ਕਰਾਂਗੇ, ਸੋਚਾਂਗੇ। ਲੇਕਿਨ ਅਗਰ ਯੂਕਰੇਨ ਦੀ ਵੀਡੀਓ ਇਹ ਦਰੁਸਤ ਸਾਬਤ ਹੋ ਗਈ, ਸੱਚ ਸਾਬਤ ਹੋ ਗਈ, ਤੇ ਭਾਰਤ ਵਾਸਤੇ ਇੱਕ ਬਹੁਤ ਵੱਡਾ ਸਫਾਰਤੀ ਇਮਤਿਹਾਨ ਹੋਏਗਾ। ਕੀ ਉਹ ਰੂਸ ਤੋਂ ਸਵਾਲ ਕਰੇਗਾ ਜਾਂ ਫਿਰ ਆਪਣੇ ਤਾਲੁਕਾਤ ਨੂੰ ਬਚਾਉਣ ਵਾਸਤੇ ਆਪਣੇ ਇਹਨਾਂ ਸ਼ਹਿਰੀਆਂ ਦੀਆਂ ਜਿਹੜੀਆਂ ਕਹਾਣੀਆਂ ਨੇ, ਉਹਨਾਂ ਨੂੰ ਛੂਮੰਤਰ, ਖਾਮੋਸ਼ ਕਰਦਾ ਰਹੇਗਾ? ਰੂਸ ਵਾਸਤੇ ਇਹ ਇੱਕ ਮਾਮੂਲੀ ਖਬਰ ਹੋ ਸਕਦੀ ਹੈ, ਮਗਰ ਹੁਸੈਨ ਵਰਗੇ ਲੋਕਾਂ ਵਾਸਤੇ ਇਹ ਪੂਰੀ ਜ਼ਿੰਦਗੀ ਦਾ ਅੰਜਾਮ ਹੈ, ਜਿਹੜੇ ਜੰਗ ਨਹੀਂ ਚਾਹੁੰਦੇ, ਲੇਕਿਨ ਉਹਨਾਂ ਨੂੰ ਜੰਗ ਦੇ ਵਿੱਚ ਧਕੇਲ ਦਿੰਦੇ। ਅਸਲ ਅਲਮੀਆ ਇਹ ਹੈ ਕਿ ਦੁਨੀਆ ਦੇ ਵੱਡੇ ਵੱਡੇ ਮਮਾਲਿਕ ਆਪਣੀ ਤਾਕਤ ਦੇ ਖੇਲ ਦੇ ਵਿੱਚ ਛੋਟੇ ਛੋਟੇ ਮੁਲਕਾਂ ਦੇ ਲੋਕਾਂ ਨੂੰ ਇਸਤੇਮਾਲ ਕਰਦੇ ਆ। ਕੋਈ ਜਿਹੜਾ ਉਹ ਕੈਦੀਆਂ ਨੂੰ ਸਜ਼ਾ ਮੁਆਫੀ ਦੇ ਬਦਲੇ ਜਿਹੜਾ ਨਾ ਉਹ ਫਰੰਟ ਲਾਈਨ ਤੇ ਭੇਜ ਦਿੰਦਾ ਹੈ, ਕੋਈ ਮਾਲੀ ਲਾਲਚ ਦੇ ਕੇ ਮਜ਼ਦੂਰਾਂ ਨੂੰ ਫੌਜੀ ਬਣਾਉਂਦਾ ਪਿਆ। ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਕੁਰਬਾਨ ਕੌਣ ਹੋ ਰਿਹਾ ਹੈ? ਆਮ ਲੋਕ। ਫਿਰ ਉਹਨਾਂ ਦੀਆਂ ਕਹਾਣੀਆਂ ਕਿਸੇ ਰਿਪੋਰਟ ਦੇ ਇੱਕ ਪੈਰਾਗ੍ਰਾਫ ਤੱਕ ਹੀ ਮਹਿਦੂਦ ਹੁੰਦੀਆਂ ਨੇ, ਇਸ ਤੋਂ ਅੱਗੇ ਕੁਝ ਵੀ ਨਹੀਂ। ਹੁਸੈਨ ਦੀ ਜਿਹੜੀ ਆਖਰੀ ਗੱਲ ਹੈ ਨਾ, ਉਹ ਬੜੀ ਦਿਲ ਨੂੰ ਦਹਿਲਾ ਦੇਣ ਵਾਲੀ ਹੈ। ਉਹਨੇ ਆਖਿਆ ਕਿ ਮੈਂ ਰੂਸ ਵਾਪਸ ਨਹੀਂ ਜਾਣਾ ਚਾਹੁੰਦਾ, ਉੱਥੇ ਸੱਚ ਨਹੀਂ ਹੈ। ਸ਼ਾਇਦ ਇਹ ਜੁਮਲਾ ਕਿਸੇ ਜੰਗ ਦੀ ਸਭ ਤੋਂ ਵੱਡੀ ਸੱਚਾਈ ਹੈ ਕਿ ਇੱਥੇ ਕੋਈ ਸੱਚ ਨਹੀਂ ਹੈਗਾ, ਨਾ ਰੂਸ ਦਾ, ਨਾ ਯੂਕਰੇਨ ਦਾ, ਨਾ ਮੁਲਕਾਂ ਦਾ, ਜਿਹੜੇ ਕਿ ਸਫਾਰਤੀ ਚਾਲਾਂ ਨਾਲ ਇਨਸਾਨੀਅਤ ਨੂੰ ਭੁੱਲ ਜਾਂਦੇ ਆ। ਇਹ ਜੰਗ ਸਾਨੂੰ ਇਹ ਯਾਦ ਕਰਾਉਂਦੀ ਹੈ ਕਿ ਤਾਕਤ ਦੇ ਖੇਲ ਦੇ ਵਿੱਚ ਸਭ ਤੋਂ ਪਹਿਲੇ ਇਨਸਾਨ ਮਰਦਾ ਹੈ, ਉਹਦਾ ਨਾਂ ਮਿਟ ਜਾਂਦਾ ਹੈ, ਲੇਕਿਨ ਹੁਸੈਨ ਵਰਗੇ ਲੋਕਾਂ ਦੀਆਂ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਬਾਕੀ ਰਹਿ ਜਾਂਦੀਆਂ ਨੇ, ਜਿਹੜੇ ਦੂਸਰੇ ਲੋਕਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਹੁੰਦੀਆਂ ਹੈ, ਲੇਕਿਨ ਫਿਰ ਵੀ ਲੋਕੀ ਇਹਨਾਂ ਵੀਡੀਓਜ਼ ਦੇ ਉੱਤੇ ਵੀ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਆ। ਫਿਲਹਾਲ ਇਹ ਵੀਡੀਓ ਤਾਂ ਜਾਰੀ ਹੋਈ ਹੈ, ਇਹਦੇ ਉੱਤੇ ਜਿਹੜੀ ਤਹਿਕੀਕਾਤ ਹੈ ਉਹ ਦੇਖਣੀ ਪਏਗੀ ਕਿ ਆਇਆ ਕਿ ਉਹ ਦਰੁਸਤ ਹੈ ਜਾਂ ਨਹੀਂ ਦਰੁਸਤ। ਲੇਕਿਨ ਮੈਂ ਚਾਹਾਂਗੀ ਕਿ ਅਗਰ ਉਹ ਚੀਜ਼ਾਂ ਦਰੁਸਤ ਨੇ ਜਿਹੜੀਆਂ ਹੁਸੈਨ ਵੱਲੋਂ ਕਹੀਆਂ ਗਈਆਂ ਨੇ, ਤੇ ਉਹਦੇ ਉੱਤੇ ਕੋਈ ਸਖਤ ਐਕਸ਼ਨ ਜਿਹੜਾ ਨਾ ਉਹ ਲੈਣਾ ਚਾਹੀਦਾ ਹੈ। ਬਾਕੀ ਤੁਹਾਡੇ ਨਾਲ ਮੁਲਾਕਾਤ ਹੋਏਗੀ ਹੁਣ ਅਗਲੇ ਵਲੌਗ ਦੇ ਵਿੱਚ, ਉਦੋਂ ਲਈ ਇੱਕ ਚੀਜ਼ ਠਹਿਰ ਰਹਿ ਹੀ ਗਈ ਯਾਰ, ਚੈਨਲ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਆਪਣੇ ਹਲਕਾ ਅਹਿਬਾਬ 'ਚ ਵੀ ਇਹਨੂੰ ਡਿਸਕਸ ਕਰਿਆ ਕਰੋ ਔਰ ਸ਼ੇਅਰ ਕਰਿਆ ਕਰੋ। ਬਹਰਹਾਲ ਤੁਹਾਡੇ ਨਾਲ ਮੁਲਾਕਾਤ ਹੋਏਗੀ ਹੁਣ ਅਗਲੇ ਵਲੌਗ ਦੇ ਵਿੱਚ, ਉਦੋਂ ਲਈ ਅੱਲਾ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਇੱਕ ਬਹੁਤ ਵੱਡਾ ਅਲਮੀਆ ਬਣ ਚੁੱਕਿਆ ਹੈ, ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਜਿਹੜੇ ਵੀ ਨੌਜਵਾਨ ਜਿਹੜੇ ਨੇ ਚੰਗੇ ਫਿਊਚਰ ਬਾਰੇ ਸੋਚ ਕੇ, ਚੰਗੇ ਮੁਸਤਕਬਲ ਬਾਰੇ ਸੋਚ ਕੇ ਆਪਣਾ ਵਤਨ ਛੱਡਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਮੁਲਕ ਉਹ ਜਾ ਰਹੇ ਨੇ, ਇਹ ਡਿਸਾਈਡ ਕਰਦਾ ਉਹ ਮੁਲਕ ਕਿ ਉਹ ਮੁਲਕ ਕਿਸ ਤਰ੍ਹਾਂ ਉਹਨਾਂ ਦਾ ਨਾਲ ਸਲੂਕ ਕਰਦੇ। ਤੁਸੀਂ ਅੰਦਾਜ਼ਾ ਲਾਓ ਕਿ ਇੱਕ ਭਾਰਤ ਦਾ ਨੌਜਵਾਨ ਜਿਹੜਾ ਚੰਗੇ ਮੁਸਤਕਬਲ ਬਾਰੇ ਸੋਚ ਕੇ ਜਦੋਂ ਰੂਸ ਦੇ ਅੰਦਰ ਗਿਆ ਤੇ ਰੂਸ ਨੇ ਜ਼ਬਰਦਸਤੀ ਉਹਦੇ ਨਾਲ ਕੀਤੀ। ਜਿਹੜੀ ਯੂਕਰੇਨ ਦੇ ਨਾਲ ਜੰਗ ਹੋਈ, ਉਹਦੇ ਅੰਦਰ ਜ਼ਬਰਦਸਤੀ ਉਹਨੂੰ ਇਨਵੋਲਵ ਕੀਤਾ ਗਿਆ ਤੇ ਉਸ ਬੰਦੇ ਨੂੰ ਵੀ ਨਹੀਂ ਪਤਾ ਕਿ ਮੈਂ ਕਿਹੜੀ ਜੰਗ ਲੜ ਰਿਹਾ ਵਾਂ, ਤੇ ਉਹਨੇ ਆਪਣੇ ਹਥਿਆਰ, ਜਿਹੜਾ ਉਹਦੇ ਕੋਲ ਬੰਦੂਕ ਸੀ, ਉਹ ਥੱਲੇ ਰੱਖ ਕੇ ਉਹਨੇ ਸਰੈਂਡਰ ਕਰ ਦਿੱਤਾ। ਉਹਨੇ ਜੇਲ੍ਹ ਜਾਣਾ ਮੁਨਾਸਿਬ ਸਮਝਿਆ, ਉਹਨੇ ਜੇਲ੍ਹ ਜਾਣ ਨੂੰ ਤਰਜੀਹ ਦਿੱਤੀ, ਨਾ ਕਿ ਰੂਸ ਦੇ ਅੰਦਰ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ। ਤੁਸੀਂ ਅੰਦਾਜ਼ਾ ਲਾਓ ਕਿ ਇਸ ਚੀਜ਼ ਤੋਂ ਕਿ ਜਿਹੜੇ ਹੁਕਮਰਾਨ ਹੁੰਦੇ ਨੇ, ਅਸੀਂ ਕਹਾਵਤ ਸੁਣੀ ਏ ਕਿ ਮੱਝਾਂ ਮੱਝਾਂ ਦੀਆਂ ਭੈਣਾਂ ਨੇ, ਉਹ ਸਾਨੂੰ ਬਹੁਤ ਚੰਗੀ ਤਰ੍ਹਾਂ ਆਪਣੇ ਹੁਕਮਰਾਨਾਂ ਤੇ ਉਹ ਸੂਟ ਹੁੰਦੀਆਂ ਨਜ਼ਰ ਆ ਰਹੀਆਂ ਨੇ। ਨੌਜਵਾਨਾਂ ਨੂੰ ਇੰਜ ਦੀਆਂ ਸਪੀਚ ਦੇ ਕੇ ਸਿਰਫ ਨੌਜਵਾਨਾਂ ਦੇ ਬੱਚੇ ਹੀ ਸ਼ਹੀਦ ਹੁੰਦੇ ਨੇ, ਨੌਜਵਾਨਾਂ ਦੇ ਬੱਚੇ ਹੀ ਸਿਰਫ ਕਤਲ ਹੁੰਦੇ ਨੇ। ਸੋ ਕਾਲਡ ਜੰਗਾਂ ਦਾ ਨਾਮ ਦੇ ਕੇ ਬੱਚਿਆਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਕਦੀ ਵੀ ਤੁਸੀਂ ਇਹ ਨਹੀਂ ਸੁਣੋਗੇ ਕਿ ਇਹ ਹੁਕਮਰਾਨ ਦਾ ਕੋਈ ਬੇਟਾ, ਇਹ ਹੁਕਮਰਾਨ ਦਾ ਕੋਈ ਭਾਈ ਜਿਹੜਾ ਕਿਸੇ ਜੰਗ ਦੇ ਅੰਦਰ ਕਤਲ ਹੋਇਆ ਜਾਂ ਸ਼ਹੀਦ ਹੋਇਆ। ਇਹ ਨਹੀਂ ਹੁੰਦਾ। ਸਿਰਫ ਨਿਹੱਥੇ ਲੋਕ, ਬੇਚਾਰੇ ਲੋਕਾਂ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਤੇ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਹੜਾ ਮੁਲਕ ਡਿਸਾਈਡ ਕਰ ਰਹੇ ਹਾਂ। ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਰੂਸ Khalistan ਨੂੰ ਤਸਲੀਮ ਕਰੇਗੀ, ਕਿ ਰੂਸ Khalistan ਦੀ ਹਮਾਇਤ ਕਰੇਗੀ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।